ਤੁਸੀਂ ਦੇਖ ਰਹੇ Ekta Lehar News Channel. Ekta Lehar News Channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨੀਤੂ ਸ਼ਰਮਾ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਏਕਤਾ ਲਹਿਰ ਨਿਊਜ਼ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਗੜ੍ਹਸ਼ੰਕਰ ਦੇ ਬੀਤ ਏਰੀਆ ਵਿੱਚ ਪੈਂਦੇ ਸਕੂਲ ਹੈਬੋਵਾਲ ਦੇ ਪਲੱਸ ਟੂ ਦਾ ਰਿਜ਼ਲਟ ਨਿਕਲਣ ਤੋਂ ਬਾਅਦ ਸਕੂਲ ਦੇ ਅਧਿਆਪਕਾਂ ਵੱਲੋਂ ਫਸਟ, ਸੈਕਿੰਡ, ਥਰਡ ਆਏ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਤੇ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਵਧਾਈ ਦਿੱਤੀ ਗਈ। ਇਹ ਜਿਹੜਾ ਸਕੂਲ ਆ, ਇਸ ਸਕੂਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗੇਮਾਂ ਖਿਲਾਈਆਂ ਜਾਂਦੀਆਂ ਤੇ ਬੱਚੇ ਉੱਚ ਪੱਧਰ ਤੇ ਇਸ ਗੇਮਾਂ ਦੇ ਵਿੱਚ ਫਸਟ, ਸੈਕਿੰਡ, ਥਰਡ ਵੀ ਆਏ ਹਨ। ਇਹ ਸਕੂਲ ਸੁਣਨ ਵਿੱਚ ਆਇਆ ਕਿ ਇੱਥੇ ਦੇ ਜਿਹੜੇ ਬੱਚੇ ਹਨ, ਬਹੁਤ ਹੀ ਹੁਸ਼ਿਆਰ ਹਨ। ਸਕੂਲ ਦੀ ਸੰਖਿਆ ਵੀ ਕਾਫੀ ਹੈ, ਬੱਚਿਆਂ ਦੇ ਜੋ ਅਧਿਆਪਕ ਹਨ ਪੜ੍ਹਾਉਣ ਵਾਲੇ, ਪਰ ਕਮੀ ਇੱਥੇ ਹੀ ਆਉਂਦੀ ਹੈ ਕਿ ਜੋ ਅਧਿਆਪਕ ਹਨ, ਇੱਥੇ ਅਧਿਆਪਕਾਂ ਦੀ ਕਮੀ ਹੋਣ ਕਰਕੇ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਐਜੂਕੇਸ਼ਨ ਪੂਰੇ ਤਰੀਕੇ ਨਾਲ ਨਹੀਂ ਮਿਲੀ। ਪਰ ਫਿਰ ਵੀ ਬੱਚਿਆਂ ਨੂੰ ਜਿੰਨੇ ਵੀ ਅਧਿਆਪਕ ਹਨ, ਬਹੁਤ ਹੀ ਅੱਛੇ ਤਰੀਕੇ ਨਾਲ ਪੜ੍ਹਾਉਂਦੇ ਹਨ ਅਤੇ ਬੱਚੇ ਬਹੁਤ ਹੀ ਚੰਗੇ ਨੰਬਰਾਂ ਲੈ ਕੇ ਪਾਸ ਹੋ ਜਾਏ। ਇਸ ਦਾ ਨਤੀਜਾ ਤੁਸੀਂ ਖੁਦ ਦੇਖ ਸਕਦੇ ਹਨ। ਪਲੱਸ ਟੂ ਦਾ ਜੋ ਰਿਜ਼ਲਟ ਨਿਕਲਿਆ, ਫਸਟ, ਸੈਕਿੰਡ, ਥਰਡ ਜੋ ਬੱਚੇ ਆਏ ਹਨ, ਉਹ ਇਸੇ ਸਕੂਲ ਦੇ ਵਿੱਚ ਹਨ। ਘੱਟ ਅਧਿਆਪਕ ਹੋਣ ਦੇ ਕਰਕੇ ਵੀ ਬੱਚਿਆਂ ਨੇ ਆਪਣੀ ਐਜੂਕੇਸ਼ਨ ਬਹੁਤ ਵਧੀਆ ਢੰਗ ਨਾਲ ਪੂਰੀ ਕੀਤੀ ਅਤੇ ਫਸਟ, ਸੈਕਿੰਡ, ਥਰਡ ਆਏ।
ਸਕੂਲ ਐਜੂਕੇਸ਼ਨ ਬੋਰਡ ਦੇ ਬਾਰ੍ਹਵੀਂ ਦੇ ਨਤੀਜੇ ਜਿਹੜੇ ਅੱਜ ਕੱਲ੍ਹ ਆਏ ਸੀ ਤੇ ਉਹਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈਬੋਵਾਲ 'ਚ ਮਨਪ੍ਰੀਤ ਲੱਕੀ ਜੀ ਪਹਿਲੇ ਨੰਬਰ ਤੇ, ਅੰਜਨਾ ਦੂਜੇ ਨੰਬਰ ਤੇ ਤੇ ਸਾਕਸ਼ੀ ਤੀਜੇ ਨੰਬਰ ਤੇ। ਤਿੰਨਾਂ ਨੂੰ ਅਸੀਂ ਸਮੂਹ ਇਲਾਕੇ ਵੱਲੋਂ ਤੇ ਮੈਂ ਕਾਂਗਰਸ ਪਾਰਟੀ ਵੱਲੋਂ ਤੇ ਆਲ ਇੰਡੀਆ ਜਾਟ ਮਹਾਸਭਾ ਵੱਲੋਂ, ਸਨਾਤਨ ਸਭਾ ਵੱਲੋਂ, ਸਾਰੇ ਇਲਾਕੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਵਧਾਈ। ਸਭ ਤੋਂ ਵਧਾਈ ਜ਼ਿਆਦਾ ਇਹਨਾਂ ਦੇ ਇੱਥੇ ਸਕੂਲ ਦੇ ਅਧਿਆਪਕ ਹੈ, ਜਿਹੜੇ ਸਰਕਾਰੀ ਸਕੂਲ ਦੇ ਅਧਿਆਪਕਾਂ 'ਚ ਮੈਨੂੰ ਲੱਗਦਾ ਕਿ ਇਹ ਤਿੰਨਾਂ ਦੇ ਜਿਹੜੇ ਨੰਬਰ ਹੈ, ਸਾਰੇ ਜਿੰਨੇ ਵੀ ਤਾਂ ਇਲਾਕੇ ਦੇ ਨਿੱਜੀ ਸਕੂਲ ਹੈਗੇ ਉਹਨਾਂ ਤੋਂ ਵੱਧ ਹੈਗੇ ਆ। ਤੇ ਸਾਰਿਆਂ ਨੂੰ ਅਪੀਲ ਵੀ ਕਰਨੀ, ਜਿੱਥੇ ਸਰਕਾਰੀ ਸਕੂਲਾਂ 'ਚ ਵਧੀਆ ਸਿੱਖਿਆ ਦਿੱਤੀ ਜਾ ਰਹੀ ਹੈ, ਉੱਥੇ ਬਾਕੀ ਐਕਟੀਵਿਟੀਜ਼ ਵਧੀਆ ਦਿੰਦੇ ਆ। ਜਿੱਥੇ ਹੈਬੋਵਾਲ ਸਕੂਲ 'ਚ ਖੇਲਾਂ ਦੇ ਵਿੱਚ ਵੀ ਹਮੇਸ਼ਾ ਪਹਿਲੇ ਨੰਬਰ ਤੇ ਆਉਂਦੇ ਰਹੇ ਆ ਤੇ ਉੱਥੇ ਅੱਜ ਸਿੱਖਿਆ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ। ਮੈਨੂੰ ਲੱਗਦਾ ਕਿਤੇ ਇਹ ਵੀ ਹੋ ਸਕਦਾ ਕਿ ਜੋ ਲੱਗ ਪਤਾ ਲੱਗ ਰਿਹਾ ਕਿ ਮਨਪ੍ਰੀਤ ਹੈ ਜਿਹੜਾ ਸਰਕਾਰੀ ਸਕੂਲਾਂ 'ਚ ਬਲੋਕ 'ਚ ਪਹਿਲੇ ਨੰਬਰ ਤੇ ਹੈ ਤੇ ਨਿੱਜੀ ਸਕੂਲਾਂ 'ਚ ਵੀ ਇੰਨੇ ਨੰਬਰ ਕਿਸੇ ਦੇ ਨਹੀਂ ਹੈ। ਤੇ ਇਹਨਾਂ ਸਾਰਿਆਂ ਨੂੰ ਵਧਾਈ ਤੇ ਸਾਰੇ ਅਧਿਆਪਕਾਂ ਨੂੰ, ਸਰਕਾਰੀ ਸਕੂਲਾਂ ਦੇ ਹੈ- ਅਧਿਆਪਕਾਂ ਨੂੰ ਵਧਾਈ ਕਿ ਉਹਨਾਂ ਦਾ ਜਿਹੜਾ ਬੱਚਾ, ਉਹਨਾਂ ਦਾ ਸਟੂਡੈਂਟ ਹੈ, ਉਹ ਪਹਿਲੇ ਨੰਬਰ ਤੇ ਹੈ। ਤੇ ਖਾਸ ਕਰਕੇ ਹੈਬੋਵਾਲ ਦੇ ਸਾਰੇ ਟੀਚਰਾਂ ਨੂੰ ਧੰਨਵਾਦ ਵੀ ਉਹਨਾਂ ਦਾ ਜਿਹੜੇ ਇੰਨੀ ਮਿਹਨਤ ਕਰਦੇ ਹੈ। ਤੇ ਆਉਣ ਵਾਲੇ ਸਮੇਂ ਦੀ ਮੈਨੂੰ ਆਸ ਹੈ ਕਿ ਜਿਹੜਾ ਸਕੂਲ ਦੇ ਵਿਦਿਆਰਥੀ ਹੈ, ਚੰਗੇ ਨੰਬਰ ਲੈ ਕੇ ਪਾਸ ਹੋਣਗੇ ਤੇ ਜਿਹੜੇ ਖੇਲਾਂ 'ਚ ਵੀ ਚੰਗਾ ਜਿਹਦਾ ਪਹਿਲਾ ਸਥਾਨ ਪ੍ਰਾਪਤ ਕਰਦੇ ਹਮੇਸ਼ਾ ਕਬੱਡੀ ਜਾਂ ਹੋਰ ਖੇਲਾਂ 'ਚ, ਆਉਣ ਵਾਲੇ ਸਮੇਂ ਵਿੱਚ ਇੱਦਾਂ ਹਮੇਸ਼ਾ ਅੱਗੇ ਨਿਕਲਦੇ ਜਾਣਗੇ। ਤੇ ਇਹਨਾਂ ਤਿੰਨਾਂ ਵਿਦਿਆਰਥੀਆਂ ਨੂੰ ਮੈਂ ਵਧਾਈ ਦਿੰਦਾ, ਆਉਣ ਵਾਲੇ ਭਵਿੱਖ ਦੀ ਕਾਮਨਾ ਕਰਦਾ ਕਿ ਹੋਰ ਅੱਗੇ ਤਰੱਕੀ ਕਰਕੇ ਚੰਗੀ ਪੋਸਟਾਂ ਤੇ ਪਹੁੰਚਣਗੇ। ਧੰਨਵਾਦ, ਜੈ ਹਿੰਦ।